ਸਰ, ਭਗਵਾਨ ਵਾਲਮੀਕਿ ਦੀ ਮੂਰਤੀ ਨਾਲ ਛੇੜਛਾੜ ਕੀਤੀ ਗਈ ਹੈ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਭਾਈਚਾਰੇ ਵਿੱਚ ਬੜਾ ਰੋਸ ਪਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਇਹ ਜਿਹੜੀ ਜਗ੍ਹਾ ਦੇ ਵਿੱਚ ਨੀਆਂ ਭਰੀਆਂ, ਇਸ ਸੰਬੰਧੀ ਇਹਨਾਂ ਦਾ ਕੋਰਟ ਕੇਸ ਚੱਲ ਰਿਹਾ ਹੈ, ਪ੍ਰਾਪਰਟੀ ਡਿਸਪਿਊਟ ਹੈਗਾ। ਉਹ ਅਸੀਂ ਇਨਕੁਆਇਰੀ ਕਰ ਰਹੇ ਹਾਂ ਕਿ ਕੌਣ ਸੱਚਾ ਤੇ ਕੌਣ ਝੂਠਾ ਹੈਗਾ। ਉਹਦੀ ਇਹ ਦੋਨਾਂ ਧਿਰਾਂ ਵੱਲੋਂ ਦਰਖਾਸਤਾਂ ਸਾਡੇ ਕੋਲ ਰਿਸੀਵ ਹੋਈਆਂ, ਉਹ ਵੈਰੀਫਾਈ ਕਰਨ ਤੋਂ ਬਾਅਦ ਬਣਦੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਕਿਹਦੇ ਵੱਲੋਂ ਦਰਖਾਸਤ ਹੈ, ਕੀ
ਦਰਖਾਸਤਾਂ ਸਾਡੇ ਕੋਲ ਇੱਕ ਵਾਲਮੀਕ ਸਮਾਜ ਵੱਲੋਂ ਵੀ ਹੈਗੀ ਹੈ ਤੇ ਆਪਣੇ ਜਿਨ੍ਹਾਂ ਦੀ ਪ੍ਰਾਪਰਟੀ ਹੈਗੀ ਹੈ ਉਹ ਦੂਸਰੀ ਪਾਰਟੀ ਵੱਲੋਂ ਵੀ ਹੈਗੀ ਹੈ। ਤੇ ਬਾਕੀ ਜਿਹੜੀ ਛੇੜਛਾੜ ਦੀ ਗੱਲ ਹੈਗੀ ਆ, ਉਹਦੀ ਵੀ ਅਸੀਂ ਇਨਕੁਆਇਰੀ ਕਰ ਰਹੇ ਹਾਂ। ਜੋ ਗੱਲ ਸਾਡੇ ਸਾਹਮਣੇ ਨੋਟਿਸ 'ਚ ਆਈ, ਉਹਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਇਹ ਕੋਰਟ ਦਾ ਮਾਮਲਾ ਵੀ ਹੈ?
ਮੈਂ ਪਹਿਲਾਂ ਦੱਸਿਆ, ਇਸ ਕੋਰਟ ਦਾ ਵੀ ਹੈਗਾ, ਕੋਰਟ ਦੇ ਆਰਡਰ ਵੀ ਹੈਗੇ ਆ, ਉਹ ਉਸ ਨੂੰ ਲਿਟੀਗੇਸ਼ਨ 'ਚ ਹੈਗਾ ਇਹ ਮਾਮਲਾ, ਉਹ ਵੈਰੀਫਾਈ ਕਰ ਰਹੇ ਹਾਂ।
ਸਰ, ਇੱਕ ਲੋਕ ਸਭਾ ਚੋਣਾਂ ਵੀ ਸਰ ਆ ਰਹੀਆਂ ਨੇ, ਉੱਤੋਂ ਸਰ ਇਹ ਜਿਹੜਾ ਅੰਜਾਮ ਦਿੱਤਾ ਗਿਆ ਹੈ, ਕੀ ਕਹਿਣਾ ਚਾਹੋਗੇ ਸਰ, ਇਹ ਘਟਨਾ ਕਿਉਂ ਜਾਣਬੁੱਝ ਕੇ ਕੀਤੀ ਗਈ?
ਕਿਸੇ ਨੂੰ ਵੀ ਕਾਨੂੰਨ ਦੀ ਉਲੰਘਣਾ ਨਹੀਂ ਕਰਨ ਦਿੱਤੀ ਜਾਵੇਗੀ। ਮੇਰੀ ਲੋਕਾਂ ਨੂੰ, ਹੁਸ਼ਿਆਰਪੁਰ ਵਾਸੀਆਂ ਨੂੰ ਅਪੀਲ ਹੈ ਵੀ ਵੋਟਾਂ ਨਿਰਪੱਖ ਹੋ ਕੇ ਬਿਨਾਂ ਕਿਸੇ ਭੇਦਭਾਵ ਦੇ ਜਿਹੜੀ ਵੀ ਪਾਰਟੀ ਨੂੰ ਚਾਹਣ ਉਹ ਪਾ ਸਕਦੇ ਆ। ਅਸੀਂ ਲਾ ਐਂਡ ਆਰਡਰ the situation ਨੂੰ ਅਸੀਂ ਹੈਂਡਲ ਕਰ ਰਹੇ ਹਾਂ ਔਰ ਅਲੱਗ-ਅਲੱਗ ਕੰਪਨੀਆਂ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਐਂਟਰ ਹੋ ਚੁੱਕੀਆਂ ਔਰ ਸਖਤ ਸੁਰੱਖਿਆ ਪ੍ਰਬੰਧ ਸਾਡੇ ਐਸਐਸਪੀ ਸਾਹਿਬ ਸ਼੍ਰੀ ਸੁਰਿੰਦਰ ਲਾਂਬਾ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਅਸੀਂ ਪ੍ਰਬੰਧ ਕੀਤੇ ਹੋਏ ਆ।
ਵਾਲਮੀਕੀ ਸ਼ਕਤੀ ਅਮਰ ਹੈ, ਵਾਲਮੀਕੀ ਸ਼ਕਤੀ ਅਮਰ ਹੈ।
ਕਿ ਪਲੀਜ਼ ਮੰਚ ਤੇ ਆਉਣ ਉਹ ਰਿਸ਼ੂ ਆਦੀ ਹੈ।
ਹੈਲੋ, ਬੇਨਤੀ ਕਰਨੀ ਡੀਐਸਪੀ ਸਾਹਿਬ ਵੀ ਉਹ ਨਾ ਹੋਵੇ ਵੀ ਤੁਹਾਡੀ ਇਨਕੁਆਇਰੀ ਖਤਮ ਨਾ ਹੋਵੇ ਤੇ ਇੱਥੇ ਕੋਈ ਮਰ ਭਰ ਜਾਵੇ। ਅਸੀਂ ਇਹ ਨਹੀਂ ਕਹਿੰਦੇ, ਕੋਈ ਟਾਈਮ ਬਾਉਂਡ ਕਰੋ, ਕਿੰਨਾ ਚਿਰ ਤੁਸੀਂ ਕਿੰਨਾ ਦੱਸੋਗੇ ਸਾਨੂੰ? ਤੇ ਸਾਡੀ 29 ਤਰੀਕ ਤੋਂ ਪਹਿਲਾਂ ਪਹਿਲਾਂ ਹੋਣੀ ਚਾਹੀਦੀ ਆ, ਪਰਚਾ ਦਰਜ ਕਰਨਾ ਚਾਹੀਦਾ ਤੁਹਾਨੂੰ।
ਜੈ ਵਾਲਮੀਕੀ ਜੀ। ਪ੍ਰਸ਼ਾਸਨ ਸਾਹਮਣੇ ਬੈਠਾ ਵਾ, ਸਾਨੂੰ ਸੁਨੇਹਾ ਆ ਚੁੱਕਾ ਉਹਨਾਂ ਵੱਲੋਂ ਕਿ ਤਗੜੇ ਹੋ ਕਰੀਓ। ਮੈਂ ਉਹਨਾਂ ਨੂੰ ਕਹਾ, ਮੈਂ ਤਗੜਾ ਵਾ, ਮੇਰੀ ਸਮਾਜ ਤਗੜਾ ਵਾ, ਲਓ ਜਗ੍ਹਾ ਖੋਲ ਕੇ ਬੈਠੇ। ਅੱਜ ਪ੍ਰਸ਼ਾਸਨ ਇੱਥੇ ਬੈਠਾ ਵਾ, ਜਿਹੜੇ ਜੇ ਉੱਤੇ ਆਵਾਜ਼ ਲਾਉਂਦੇ ਪਏ ਅਗਲੇ, ਇਹ ਜਿਹੇ ਗੈਂਗਸਟਰ ਸ਼ਰੇਆਮ ਕਿਹੜਾ ਕਾਰੋਬਾਰ ਕਰਦੇ ਆ, ਜਿਹੜੇ ਜ਼ਮੀਨਾਂ ਖਰੀਦਦੇ ਪਏ ਆ ਕੇ ਇੱਥੇ ਕਰੋੜਾਂ ਕਰੋੜਾਂ ਦੀ ਆਵਾਜ਼ ਮਾਰਦੇ ਆ। ਪ੍ਰਸ਼ਾਸਨ ਨੂੰ ਮੈਂ ਸਵਾਲ ਉਠਾਉਂਦਾ ਇਹ ਚੀਜ਼ ਦਾ, ਇਹ ਬੈਠੇ ਪਏ ਇੱਥੇ ਗੈਂਗਸਟਰ ਬਾਹਰ ਆਉਂਦੇ ਜ਼ਮਾਨਤਾਂ ਤੋਂ ਆ ਕੇ ਤੁਹਾਡੀਆਂ ਜ਼ਮੀਨਾਂ ਸ਼ਰੇਆਮ ਇੱਥੇ ਕਬਜ਼ਾ ਕਰ ਲਿਆ। ਪਹਿਲਾਂ ਤੁਹਾਨੂੰ ਸਾਡੇ ਬਜ਼ੁਰਗਾਂ ਨੇ ਕਿਹਾ ਸੀਗਾ ਕਿ ਤੁਸੀਂ ਯੂਥ ਦੇ ਬੰਦੇ, ਕਿਸੇ ਦੇ ਵਿੱਚ ਯੂਥ ਦਾ ਮੁੰਡਾ ਕੋਈ ਵੀ, ਕੋਈ ਮੋਤਬਰ ਯੂਥ ਦਾ ਅੱਗੇ ਨਹੀਂ ਆਊਗਾ, ਪਹਿਲਾਂ ਸੂਝਵਾਨ ਦੀ ਆਪਾਂ ਗੱਲ ਮੁਕਾਵਾਂਗੇ। ਅੱਜ ਸਾਨੂੰ ਲੋੜ ਪਈ ਹੈ ਸਾਨੂੰ ਬਜ਼ੁਰਗਾਂ ਨੂੰ, ਅਸੀਂ ਇੱਥੇ ਸ਼ਰੇਆਮ ਆਏ ਆ। ਅਸੀਂ ਦੱਸ ਦਿੰਦੇ ਆ ਦੋ ਚਾਰ ਬੰਦਿਆਂ ਜਿਹੜੇ ਮੋਤਬਰਾਂ ਨੂੰ ਫੋਨ ਆ ਚੁੱਕੇ ਆ, ਪ੍ਰਸ਼ਾਸਨ ਉੱਤੇ ਕੀ ਕਾਰਵਾਈ ਕਰਦੀ ਆ? ਪਹਿਲਾਂ ਪ੍ਰਸ਼ਾਸਨ ਕੋਲ ਆਪਾਂ ਇਹ ਸਵਾਲ ਪੁੱਛਦੇ ਆ। ਜੇ ਕੱਲ੍ਹ ਨੂੰ ਸਾਡਾ ਕੋਈ ਵੀ ਬੱਚਾ ਮਰਦਾ ਵਾ ਤੇ ਅਸੀਂ ਬਰਾਬਰ ਜਵਾਬ ਦੇਵਾਂਗੇ ਉਸ ਚੀਜ਼ ਦਾ।
ਜੈ ਵਾਲਮੀਕੀ।
ਅਤੇ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਵਾਂ, ਆਪਸੀ ਗੱਲਾਂ ਨੂੰ ਤਿਆਰ ਵਾਂ ਕਿ ਜਿੱਥੇ ਸਮਾਜ ਦਾ ਮੁੱਦਾ ਵਾ, ਅਸੀਂ ਹਰ ਤਰੀਕੇ ਨਾਲ ਕਰਨ ਨੂੰ ਤਿਆਰ ਵਾ।
ਵਾਲਮੀਕ ਸ਼ਕਤੀ ਅਮਰ ਰਹੇ! ਵਾਲਮੀਕ ਸ਼ਕਤੀ ਅਮਰ ਰਹੇ! ਵਾਲਮੀਕ ਸ਼ਕਤੀ ਅਮਰ ਰਹੇ! ਜੋ ਹੋਕਰ ਟਕਰਾਏਗਾ,
ਬੋਲ ਲੈਣ ਦੋ ਜੀ, ਬੋਲ ਲੈਣ ਦੋ। ਅਤੇ ਜੋ ਪੰਜਾਬ ਦੀ ਇੱਥੇ ਮੀਟਿੰਗ ਬੁਲਾਈ ਜਾਊਗੀ, ਤੁਸੀਂ ਇਕੱਠ ਦੇਖੋਗੇ ਕਿੱਡਾ ਵੱਡਾ ਇੱਥੇ ਇਕੱਠ ਕੀਤਾ ਜਾਊਗਾ, ਪੂਰਾ ਸਮਾਜ ਇੱਥੇ ਕੱਢਿਆ ਜਾਊਗਾ। ਹਰ ਘਰ ਚੋਂ ਇੱਥੇ ਘਰ ਚੋਂ ਕੋਈ ਵੀ ਘਰ ਨਹੀਂ ਬੈਠੂਗਾ ਉਸ ਦਿਨ। ਜਿਹੜਾ ਘਰ ਬੈਠੂਗਾ, ਪਹਿਲੇ ਮੀਟਿੰਗ ਲਾਣਾ ਸ਼ੁਰੂ ਕਰ ਦੋ, ਉਹਨੂੰ ਬਾਈਕਾਟ ਕੀਤਾ ਜਾਊਗਾ। ਜਿਹੜਾ ਸਮਾਜ ਤੋਂ ਨਹੀਂ, ਉਹ ਕਿਸੇ ਦੇ ਨਹੀਂ ਹੈਗਾ ਵਾ, ਕਿਉਂਕਿ ਕੱਲੀ ਮੋਹਤਬਾਰੀਆਂ ਕੱਲੇ ਪੈਸਾ ਕਮਾਉਣ ਨੂੰ ਬੈਠੇ ਆ ਭੱਤ ਭੱਤ ਦੇ ਨਾਂ ਤੇ, ਕਿ ਸਾਰੇ ਸਾਰੇ ਰਿਜ਼ਰਵੇਸ਼ਨ ਵਾਲਮੀਕੀ ਤੋਂ ਆਪਣੇ ਨਾਮ ਤੇ ਪੈਸੇ ਕਮਾਉਂਦੇ ਆ, ਖਾਂਦੇ ਆ, ਇੱਥੇ ਤੱਕ ਪਹੁੰਚੇ ਆ। ਅੱਜ ਕਾਹਦੀ ਸ਼ਰਮ ਆ? ਕਿਉਂ ਕੱਲੇ ਇਹ ਇਹਨਾਂ ਨੂੰ ਕੱਲੇ ਚਿੰਤਾ ਦੀ ਇੱਕ ਇੱਕ ਕੱਲੇ ਕੱਲੇ ਮਹੱਲੇ ਮੀਟਿੰਗ ਲਾਈ ਜਾਵੇ, ਹਰ ਘਰ ਇੱਥੇ ਹੋਣਾ ਚਾਹੀਦਾ ਅਗਲੀ ਮੀਟਿੰਗ 'ਚ। ਇੰਨੇ ਕਹਿੰਦੇ ਤਗੜੇ ਰਹੀਓ, ਹਮੇਸ਼ਾ ਤੁਹਾਡੇ ਨਾਲ ਆ ਪੂਰਾ ਯੂਥ। ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ।
ਯੋਗ ਸਾਥੀਓ, ਨਾਰੇ ਦੇ ਨਾਲ ਆਪਣੇ ਵਿਚਾਰ ਸਾਂਝੇ ਕਰਾਂਗਾ।
ਵਾਲਮੀਕੀ ਸ਼ਕਤੀ।
ਜੋ ਬੋਲੇ ਸੋ ਨਿਰਭੈ। ਸਾਥੀਓ, ਆਪਾਂ ਏਡੀ ਵੱਡੀ ਗਿਣਤੀ ਦੇ ਵਿੱਚ ਆ ਤੇ ਨਾਰੇ ਦਾ ਜਵਾਬ ਨਾਰੇ ਦੇ ਵਿੱਚ ਦੇਣਾ ਚਾਹੀਦਾ, ਹਜੂਮ 'ਚ ਦੇਣਾ ਚਾਹੀਦਾ। ਸੋ ਆਪਾਂ ਲੰਗਰ ਦਾ ਪ੍ਰਬੰਧ ਕੀਤਾ, ਟੈਨਸ਼ਨ ਨਾ ਲਓ, ਰੋਟੀ ਵੀ ਖਾਵਾਂਗੇ, ਚਾਹ ਵੀ ਪਿਲਾਵਾਂਗੇ, ਪਾਣੀ ਵੀ ਠੰਡਾ ਆ। ਸੋ ਇਸ ਕਰਕੇ ਜਰਾ ਗੱਜ ਕੇ ਜੈਕਾਰਾ ਬੋਲੋ, ਜਰਾ ਪਤਾ ਲੱਗੇ ਵੀ ਕੌਮ ਇਕੱਠੀ ਹੋਈ ਆ। ਲੇਡੇ ਜਾਗੇ ਪਰ ਜਾਗੇ ਤਾਂ ਸਹੀ। ਜੋ ਬੋਲੇ ਸੋ ਨਿਰਭੈ। ਜੈ ਭੀਮ, ਜੈ ਭੀਮ। ਬਹੁਤ ਹੀ ਸਤਿਕਾਰਯੋਗ ਪੂਰੇ ਪੰਜਾਬ ਭਰ ਤੋਂ ਵਾਲਮੀਕਨ ਸਮਾਜ ਦੇ ਆਏ ਹੋਏ ਸਾਰੇ ਹੀ ਨੁਮਾਇੰਦਿਆਂ ਦਾ, ਬੁੱਧੀਜੀਵਾਂ ਦਾ ਹੁਸ਼ਿਆਰਪੁਰ ਦੇ ਭਗਵਾਨ ਵਾਲਮੀਕੀ ਆਸ਼ਰਮ ਪਹੁੰਚਣ ਤੇ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਵਾਂ, ਕਿਉਂਕਿ ਇਹ ਜਾਗਦੀਆਂ ਜ਼ਮੀਰਾਂ ਵਾਲੇ ਲੋਕ ਨੇ ਜੋ ਅੱਜ ਪਹੁੰਚੇ ਨੇ।